ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। WhatsApp ਨੂੰ ਅਪਡੇਟ ਕਰਨਾ ਹੋਊਗਾ, ਕਿਉਂਕਿ ਇਹ ਫੰਕਸ਼ਨ ਪਹਿਲਾਂ ਨੇ ਜਿਨ੍ਹਾਂ ਨੇ WhatsApp ਚਲਾ ਰਹੇ ਆ ਉਹਨਾਂ ਦੇ ਵਿੱਚ ਨਹੀਂ ਹੋਊਗਾ। ਸੋ ਪਲੇ ਸਟੋਰ ਤੇ ਜਾ ਕੇ WhatsApp ਭਰ ਦੇਣਾ। ਮੇਰਾ ਓਪਨ ਹੁੰਦਾ, ਤੁਹਾਡੇ ਇੱਥੇ ਅਪਡੇਟ ਦਾ ਆਪਸ਼ਨ ਆਊਗਾ ਤਾਂ ਉਹਨੂੰ ਅਪਡੇਟ ਕਰ ਦੋਗੇ, ਫਿਰ ਤੁਹਾਡੇ ਵੀ WhatsApp ਦੇ ਉੱਪਰ ਇਸੇ ਤਰੀਕੇ ਨਾਲ ਜਿੱਥੇ ਸਟੇਟਸ ਦਿਖਦਾ, ਆਹ ਦੇਖੋ ਦੂਸਰਾ ਆਪਸ਼ਨ ਚੈਟ ਦੇ ਨਾਲ ਇੱਥੇ ਸਟੇਟਸ ਦਿਖਦਾ ਹੁੰਦਾ ਸੀ, ਹੁਣ ਇੱਥੇ WhatsApp ਆਉਣ ਲੱਗ ਪਿਆ। ਤੇ ਜਿਹੜਾ ਚੈਨਲ ਮੈਂ ਫੋਲੋ ਕੀਤਾ ਸੀ ਉਹ ਇੱਥੇ ਆਉਣ ਲੱਗ ਪਿਆ ਨਾ, ਖ਼ਾਲਸ ਗੋਸ਼ਟੀ ਉੱਪਰ ਜੋ ਲਿਖਿਆ ਹੋਰ ਸਿੱਖਣ ਲਈ ਲਿਖਿਆ। ਆਹ ਪੁਰਾਣਾ ਚੈਨਲ ਹੈਗਾ, ਇਹਨੂੰ ਮੈਂ ਬੰਦ ਕਰਤਾ ਤੇ ਇਹ ਹੁਣ ਨਵਾਂ ਖੋਲ੍ਹਿਆ ਹੈਗਾ। ਠੀਕ ਹੈ ਵਾਹਿਗੁਰੂ, ਇਹ ਹੁਣ ਨਵਾਂ ਫੰਕਸ਼ਨ ਆ ਗਿਆ ਜਦੋਂ WhatsApp update ਕਰ ਲਿਆ ਆਪਾਂ। ਅਪਡੇਟ ਦੇ ਵਿੱਚ ਉੱਪਰ ਸਟੇਟਸ ਦਿਖਣ ਲੱਗ ਪਏ, ਥੱਲੇ WhatsApp ਦੇ ਚੈਨਲ। ਅੱਜ ਵਾਹਿਗੁਰੂ ਆਪਾਂ ਸਿੱਖਣਾ ਹੈ ਕਿ WhatsApp channel ਨੂੰ ਫੋਲੋ ਕਿਵੇਂ ਕਰਨਾ। ਜਾਂ ਤਾਂ ਇੰਡੀਵਿਜੂਅਲ ਲੈਵਲ 'ਤੇ ਐਵੇਂ ਮੈਸੇਜ ਆਊਗਾ ਜਾਂ ਫਿਰ ਸਾਨੂੰ ਉਹਦੇ ਸਟੇਟਸ 'ਤੇ ਜਾਣਾ ਪੈਣਾ, ਜਿਵੇਂ ਉਹਨਾਂ ਨੇ ਸਟੇਟਸ ਪਾਏ ਹੈਗੇ ਆ। ਠੀਕ ਹੈ, ਸੋ ਆਹ ਇੱਕ ਜ਼ੂਮ ਦੀ ਕਲਾਸ ਦਾ ਲਿੰਕ ਹੈ, ਇੱਥੋਂ ਲਿੰਕ ਓਪਨ ਹੋ ਜਾਊਗਾ, ਉੱਥੇ ਜਾ ਸਕਦੇ ਹਾਂ। ਆਹ ਹੁਣ ਸਟੇਟਸ ਪਾਇਆ ਵੀ ਆਪਾਂ WhatsApp channel ਨੂੰ ਫੋਲੋ ਕੀ ਕਰਨਾ, ਇਹ ਅੱਜ ਦਾ ਟੋਪਿਕ ਹੈ। ਸੋ ਆਹ ਉਹਨਾਂ ਨੇ ਦਿੱਤਾ ਹੈ ਕਿ ਅੱਜ ਤੋਂ ਬਾਅਦ ਜੇ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਕਿਸੇ ਵੀ ਟੋਪਿਕ 'ਤੇ ਤਾਂ ਕਿਸੇ ਕਲਾਸਿਸ ਬਾਰੇ, ਉਹਦੇ 'ਤੇ ਆਹ ਖ਼ਾਲਸ ਗੋਸ਼ਟੀ ਨਾਮ ਦਾ ਇੱਕ WhatsApp channel ਆ ਅਤੇ ਇਹ 'ਤੇ ਕਲਿੱਕ ਕਰਨਾ, ਲਿੰਕ ਦਿੱਤਾ ਹੋਊਗਾ, ਇਹ ਪਰਸਨਲੀ ਮੈਸੇਜ ਵੀ ਗਿਆ ਹੋ ਸਕਦਾ ਅਤੇ ਸਟੇਟਸ ਵੀ। ਹੁਣ ਇੱਥੇ ਉੱਪਰ ਆਪਸ਼ਨ ਆਉਂਦਾ ਪਿਆ ਹੈਗਾ ਸੱਜੇ ਹੱਥ ਉੱਪਰ ਫੋਲੋ, ਤੇ ਜਸਟ ਫੋਲੋ 'ਤੇ ਕਲਿੱਕ ਕਰਨਾ, ਇਹ ਚੈਨਲ ਫੋਲੋ ਹੋ ਗਿਆ। ਹੁਣ ਇਹਦੇ ਨਾਲ ਨੋਟੀਫਿਕੇਸ਼ਨ ਹੈਗੀਆਂ, ਤਾਂ ਆਹ ਬੈਲ ਬਟਨ ਜਿਹੜਾ ਤੇਰੇ ਤਿੰਨ ਡੋਟ ਤਿੰਨ ਡੋਟ ਤੋਂ ਪਹਿਲਾਂ ਬੈਲ ਬਟਨ ਹੈ, ਇਹ 'ਤੇ ਕਲਿੱਕ ਕਰ ਦੇਣਾ। ਆਹ ਇਹ 'ਤੇ ਮਿਊਟ ਹੋ ਜਾਣੀ ਆ, ਅਨਮਿਊਟ ਹੋ ਜਾਣੀ ਆ, ਤਾਂ ਆਪਾਂ ਖੋਲ੍ਹਤਾ ਤਾਂ ਕਿ ਕੋਈ ਵੀ ਟਰਨ ਔਨ ਨੋਟੀਫਿਕੇਸ਼ਨ ਔਨ ਕਰਤੀਆਂ ਹੈਗੀਆਂ ਕਿ ਜਿੰਨੀਆਂ ਵੀ ਨੋਟੀਫਿਕੇਸ਼ਨ ਆਉਣ ਪਤਾ ਚੱਲ ਜਾਵੇ। ਸਿਰਫ ਇੰਨਾ ਹੀ ਕੰਮ ਹੈ ਜੋ। ਸੋ ਫਿਰ ਵੀ ਕਿਸੇ ਦਾ ਕੋਈ ਕੁਐਸਚਨ ਰਹਿ ਗਿਆ, ਨਹੀਂ ਸਮਝ ਆ ਰਿਹਾ ਕਿ WhatsApp channel ਨੂੰ ਫੋਲੋ ਕਿਵੇਂ ਕਰਨਾ, ਤੁਸੀਂ ਕਮੈਂਟ ਕਰ ਦਿਓ ਵਾਹਿਗੁਰੂ, ਫਿਰ ਨੈਕਸਟ ਵੀਡੀਓ ਵਿੱਚ ਐਕਸਪਲੇਨ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।